ਸਾਡੀ ਵਾਰੀ ਆ ਲੈਣ ਦਿਓ ਭਗਵੰਤ ਮਾਨ ਦੀ, ਗਰਦਨ 'ਚ ਰੱਸਾ ਪਾਵਾਂਗੇ। ਆਹੀ ਮੁੱਦਾ ਰਹਿ ਗਿਆ ਬਸ। ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ। ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ। ਕਰੀ ਜਾਨਾ ਮੈਂ ਵੀ ਚੱਲ ਕੋਈ ਗੁੰਝਲਾਂ ਜਿਹੀਆਂ ਕੱਢ ਲਈਏ, ਗੁੰਝਲਾਂ ਜਿਹੀਆਂ। ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ, ਜਿਹੜਾ ਹਿਸਾਬ ਮੰਗੂਗਾ ਸਾਥੋਂ ਲੁੱਟੇ ਹੋਏ ਪੈਸੇ ਦਾ, ਪੁਰਾਣੇ ਦਾ। ਹੌਲੀ ਹੌਲੀ ਕਾਗਜ਼ੀ ਕਾਰਵਾਈ ਹੈ, ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ, ਉਹ ਸੁਲਝਾਈ ਜਾਂਦੇ ਆ। ਦੇਖੋ, ਜੇ ਤਾਂ ਨਵੀਂ ਰੇਹ ਦੀ ਬੋਰੀ ਮਿਲੀ ਹੋਵੇ ਨਾ, ਫਿਰ ਤਾਂ ਜੇ ਸੱਜੇ ਪਾਸਿਓਂ ਉਹਦੇ ਦੋ ਸਿਰੇ ਕੱਢ ਲਈਏ ਸਹੀ ਪਾਸਿਓਂ, ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਹੈ। ਜੇ ਪੁੱਠੇ ਪਾਸੇ ਪੰਗਾ ਲੈ ਬੈਠੀਏ, ਅੱਧਾ ਦਿਨ ਤਾਂ ਕੱਲੀ ਰੇਹ ਦੀ ਬੋਰੀ ਖੋਲ੍ਹਣ ਨੂੰ ਜਾਂਦਾ ਫਿਰ। ਫਿਰ ਹਾਰ ਕੇ ਦਾਤੀ ਨਾਲ ਐ ਪਾੜਦੇ ਆ, ਛੱਡ ਪਰੇ ਯਾਰ, ਤੂੰ ਕਿੱਥੇ ਮੱਥਾ ਮਾਰੀ ਜਾਂਦੇ। ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ। ਕਰੀ ਜਾਨਾ ਮੈਂ ਵੀ ਚੱਲ ਕੋਈ ਗੁੰਝਲਾਂ ਜਿਹੀਆਂ ਕੱਢ ਲਈਏ, ਗੁੰਝਲਾਂ ਜਿਹੀਆਂ ਕੱਢੀ ਜਾਂਦੇ ਆ। ਪਰ ਯਕੀਨ ਰੱਖਿਓ, ਅਸੀਂ ਵੀ ਤੁਹਾਡੇ ਧੀਆਂ ਪੁੱਤ ਆਂ, ਅਸੀਂ ਵੀ ਇਨਸਾਨ ਆ। ਹੋ ਸਕਦਾ ਸਾਡੇ 'ਚ ਵੀ ਕਮੀਆਂ ਹੋਣ। ਕੰਨ ਫੜ ਕੇ, ਮੋਢਾ ਫੜ ਕੇ, ਬਾਂਹ ਫੜ ਕੇ ਦੱਸ ਦਿਓ, ਰੋਕ ਲਿਓ ਕਿ ਭਾਈ ਇੱਥੇ ਗਲਤ ਹੈ ਤੂੰ, ਇਹਨੂੰ ਐਂ ਕਰ, ਕਰ ਲਾਂਗੇ।